ਸੂਬਾ ਸਰਕਾਰ ਵੱਲੋਂ ਪੰਚਾਇਤੀ ਚੋਣਾਂ ਤੋਂ ਪਹਿਲਾਂ ਐਲਾਨ ਕੀਤਾ ਸੀ ਕਿ ਸਰਬਸੰਮਤੀਆਂ ਵਾਲੇ ਪਿੰਡਾਂ ਨੂੰ 5 ਲੱਖ ਰੁਪਏ ਆਰਥਿਕ ਤੌਰ ਤੇ ਸਹਾਇਤਾ ਰਾਸ਼ੀ ਦਿੱਤੀ ਜਾਵੇਗੀ। ਪਿੰਡਾਂ ਦੇ ਲੋਕ ਵੀ ਬੜੀ ਸੂਝ-ਬੂਝ ਨਾਲ ਹੁਣ ਆਪਣੇ ਆਪਣੇ ਪਿੰਡਾਂ ਵਿੱਚ ਸਰਬਸੰਮਤੀਆਂ ਕਰ ਰਹੇ ਹਨ, ਤਾਂ ਜੋ ਸੂਬਾ ਸਰਕਾਰ ਤੋਂ ਫੰਡ ਲੈ ਕੇ ਪਿੰਡਾਂ ਦਾ ਵਧੀਆ ਵਿਕਾਸ ਕਰਵਾਇਆ ਜਾ ਸਕੇ। ਇਸੇ ਲੜੀ ਤਹਿਤ ਫਗਵਾੜਾ ਦੇ ਨਜ਼ਦੀਕੀ ਪਿੰਡ ਰਾਣੀਪੁਰ ਕੰਬੋਆਂ, ਜਿੱਥੇ ਦੇ ਇਤਿਹਾਸ ਵਿੱਚ ਕਦੇ ਵੀ ਸਰਬਸੰਮਤੀ ਨਹੀਂ ਹੋਈ, ਉੱਥੋਂ ਸਰਬਸੰਮਤੀ ਨਾਲ ਪੰਚਾਇਤ ਨੂੰ ਚੁਣ ਲਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਦੇ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਤੇ ਸ਼੍ਰੋਮਣੀ ਅਕਾਲੀ ਦਲ ਦਿਹਾਤੀ ਇੰਚਾਰਜ ਰਜਿੰਦਰ ਸਿੰਘ ਚਾਂਦੀ ਨੇ ਦੱਸਿਆ ਕਿ ਉਹ ਆਪਣੇ ਪਿੰਡ ਰਾਣੀਪੁਰ ਕੰਬੋਆ ਦੇ ਵਸਨੀਕਾਂ ਦੇ ਤਹਿ ਦਿਲੋਂ ਧੰਨਵਾਦੀ ਹਨ, ਜਿਨ੍ਹਾਂ ਨੇ ਦੂਜੀ ਵਾਰ ਚੰਦੀ ਪਰਿਵਾਰ ਨੂੰ ਸਰਪੰਚੀ ਦਾ ਮੌਕਾ ਦਿੱਤਾ। ਉਹਨਾਂ ਕਿਹਾ ਕਿ ਉਹਨਾਂ ਦੇ ਪਿਛਲੇ ਕਾਰਜਕਾਲ ਦੌਰਾਨ ਪਿੰਡ ਰਾਣੀਪੁਰ ਕੰਬੋਆ ਨੂੰ ਸੀਵਰੇਜ ਪਾਈਪਲਾਈਨ ਪਾ ਕੇ ਨਾਲੀਆਂ ਤੋਂ ਮੁਕਤ ਕੀਤਾ ਗਿਆ ਸੀ ਤੇ ਹੁਣ ਵੀ ਵਿਕਾਸ ਕਾਰਜਾਂ ਵਿੱਚ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਵੇਗੀ। ਇਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਦਿਹਾਤੀ ਇੰਚਾਰਜ ਰਜਿੰਦਰ ਸਿੰਘ ਚੰਦੀ, ਉਹਨਾਂ ਦੀ ਧਰਮ ਪਤਨੀ ਸਰਪੰਚ ਜਸਵੀਰ ਕੌਰ ਚੰਦੀ ਅਤੇ ਸਮੂਹ ਪੰਚਾਇਤ ਮੈਂਬਰਾਂ ਨੇ ਗੁਰੂ ਘਰ ਵਿਖੇ ਨਤਮਸਤਕ ਹੋ ਕੇ ਮੱਥਾ ਟੇਕਿਆ ਤੇ ਆਸ਼ੀਰਵਾਦ ਪ੍ਰਾਪਤ ਕੀਤਾ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੂਰੀ ਨਵੀਂ ਟੀਮ ਪੰਚਾਇਤ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਨਾਲ ਨਵਾਜਿਆ ਗਿਆ। ਇਸੇ ਤਰ੍ਹਾਂ ਬਾਬੇ ਪੀਰਾਂ ਦੀ ਜਗ੍ਹਾ ਤੇ ਨਤਮਸਤਕ ਹੋ ਕੇ ਮਿਲੀ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਉਣ ਦਾ ਅਹਿਦ ਲਿਆ। ਰਜਿੰਦਰ ਸਿੰਘ ਚੰਦੀ ਨੇ ਦੱਸਿਆ ਕਿ ਉਹਨਾਂ ਦੀ ਪਹਿਲ ਕਦਮੀ ਹੋਵੇਗੀ ਪਿੰਡ ਨੂੰ ਨਸ਼ਾ ਮੁਕਤ ਕੀਤਾ ਜਾਵੇ। ਇਸ ਮੌਕੇ ਪਿੰਡ ਦੇ ਸਮੂਹ ਮੋਹਤਬਰ ਅਤੇ ਪਿੰਡ ਵਾਸੀ ਹਾਜ਼ਰ ਸਨ, ਜਿਨ੍ਹਾਂ ਵਿੱਚ ਲਾਲ ਸਿੰਘ ਪੰਚ, ਸੁਖਦੇਵ ਸਿੰਘ ਪੰਚ, ਦਿਲਬਾਗ ਸਿੰਘ ਪੰਚ, ਸਤਨਾਮ ਸਿੰਘ ਪੰਚ, ਤਰਲੋਚਨ ਸਿੰਘ ਕਲੇਰ ਪੰਚ, ਪਰਮਜੀਤ ਕੌਰ ਪੰਚ, ਸਰਬਜੀਤ ਕੌਰ ਪੰਚ, ਸਵਿਤਾ, ਮਨਦੀਪ ਕੌਰ ਪੰਚ ਤੇ ਵਿੱਕੀ ਵਾਲੀਆ, ਜੀਤ ਰਾਮ, ਡਾਕਟਰ ਬਖਸ਼ੀਸ਼, ਮਾਸਟਰ ਮਨਜੀਤ, ਤਰਲੋਚਨ ਸਿੰਘ ਪਹਿਲਵਾਨ, ਮਲਕੀਤ ਸਿੰਘ, ਜਸਵੀਰ ਸਿੰਘ, ਸਾਬਕਾ ਪੰਚ ਚੰਦਨ ਚੌਧਰੀ, ਸੋਨੀ ਜੋਸ਼ਨ, ਗੁਰਮੇਲ ਸਿੰਘ ਚੰਦੀ, ਕੇਵਲ ਸਿੰਘ, ਚੰਨਣ ਸਿੰਘ, ਹਰਜੀਤ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਿੰਡ ਦੇ ਪਤਵੰਤੇ ਹਾਜ਼ਰ ਸਨ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ। ਦੇਖੋ ਪੂਰੀ ਖਬਰ, ਕੀ ਕਿਹਾ ਪਿੰਡ ਦੇ ਨਵੇਂ ਬਣੀ ਸਰਪੰਚ ਅਤੇ ਉਹਨਾਂ ਦੇ ਪਤੀ ਰਜਿੰਦਰ ਸਿੰਘ ਚੰਦੀ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਨੇ ਸਾਨੂੰ ਜਿਹੜਾ ਮਾਣ ਬਖਸ਼ਿਆ, ਬੜੀ ਵਾਹਿਗੁਰੂ ਜੀ ਦੀ ਕਿਰਪਾ ਹੋਈ ਹੈ। ਪਰਮਾਤਮਾ ਕਰੇ ਮੈਨੂੰ ਤੁਹਾਡੇ ਨਾਲ ਇੰਨਾ ਜੋੜ ਕੇ ਰੱਖੇ ਕਿ ਮੇਰਾ ਪਿੰਡ ਬਹੁਤ ਤਰੱਕੀਆਂ ਕਰੇ। ਆ ਜੋ ਮੇਰੇ ਪਿੰਡ ਵਿੱਚ ਮਿਸਾਲ ਪੈਦਾ ਹੋਈ ਆ, ਇਸ ਤਰ੍ਹਾਂ ਹੀ ਹੁੰਦਾ ਹੋਵੇ, ਇਸ ਤਰ੍ਹਾਂ ਹੀ ਰਹੇ। ਮੈਨੂੰ ਪਰਮਾਤਮਾ ਦੀ ਇੱਛਾ ਸ਼ਕਤੀ ਬਖਸ਼ੇ, ਮੈਂ ਚੰਗਾ ਕਰਮ ਕਰਾਂ, ਮੇਰੇ ਤੋਂ ਚੰਗੇ ਕਰਮ ਕਰਾਵੇ, ਮੇਰੇ ਭੈਣ ਭਰਾਵਾਂ ਦਾ ਬਹੁਤ ਸਤਿਕਾਰ ਵਧੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਨਗਰ ਤੇ ਮਾਣ ਆ ਜੀ। ਸੱਚੇ ਪਾਤਸ਼ਾਹ ਦੀ ਰਹਿਮਤ ਹੋਈ ਆ, ਗੁਰੂ ਮਹਾਰਾਜ ਦੀ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ, ਜਿੱਥੇ ਅਸੀਂ ਨਮਸਕਾਰ ਕਰਕੇ ਹੁਣੇ ਸਾਰੀ ਹੀ ਪੰਚਾਇਤ ਆਈ ਆ। ਸਰਬਸੰਮਤੀ ਦੇ ਨਾਲ ਸਾਡੇ ਪਿੰਡ ਦੀ ਜਿਹੜੀ ਪੰਚਾਇਤ ਚੁਣੀ ਗਈ ਆ, ਇਹ ਚੰਦੀ ਪਰਿਵਾਰ 'ਚ ਦੂਜੀ ਵਾਰੀ ਸਾਨੂੰ ਮਾਣ ਮਿਲਿਆ ਸਰਪੰਚੀ ਦਾ, ਤਾਂ ਮੈਨੂੰ ਬੜਾ ਮਾਣ ਆ। ਪਹਿਲੋਂ ਮੈਨੂੰ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਵੀ ਮੇਰੇ ਪਿੰਡ ਨੇ ਬਣਾਇਆ, ਇਲਾਕੇ ਨੇ ਬਣਾਇਆ, ਉਸ ਤੋਂ ਬਾਅਦ ਸੰਮਤੀ ਮੈਂਬਰ ਵੀ ਬਣਾਇਆ, ਹਲਕਾ ਇੰਚਾਰਜ ਵੀ ਮੈਨੂੰ ਸੰਗਤਾਂ ਦੇ ਸਹਿਯੋਗ ਦੇ ਨਾਲ ਪਾਰਟੀ ਨੇ ਸ਼੍ਰੋਮਣੀ ਅਕਾਲੀ ਦਲ ਦਾ ਲਾਇਆ। ਤੇ ਅੱਜ ਮੈਨੂੰ ਬਹੁਤ ਹੀ ਇੱਕ ਮਾਣ ਆ, ਇੱਕ ਮੈਨੂੰ ਹੁਸਨ ਆ ਕਿ ਮੇਰੇ ਨਗਰ ਨੇ ਮੈਨੂੰ ਸਰਬਸੰਮਤੀ ਨਾਲ ਇਹ ਜਿਹੜੀ ਜ਼ਿੰਮੇਵਾਰੀ ਮੇਰੇ ਪਰਿਵਾਰ ਨੂੰ ਸੌਂਪੀ ਆ, ਜਸਵੀਰ ਕੌਰ ਚੰਦੀ ਨੂੰ ਜਿਹੜਾ ਸਰਪੰਚ ਬਣਾਇਆ, ਤੇ ਨਾਲ ਮੇਰੀਆਂ ਭੈਣਾਂ ਚਾਰ ਤੇ ਪੰਜ ਮੇਰੇ ਵੀਰ ਉਹਨਾਂ ਦੇ ਨਾਲ ਪੰਚ ਬਣੇ ਨੇ। ਪ੍ਰੋਪਰ ਵਧੀਆ ਸਾਡੀ ਟੀਮ ਬਣੀ ਆ। ਗੁਰੂ ਮਹਾਰਾਜ ਕਿਰਪਾ ਕਰੇ। ਗੁਰੂ ਮਹਾਰਾਜ ਦੇ ਅੱਗੇ ਅਸੀਂ ਅਰਦਾਸ ਕਰਕੇ ਤੁਰੇ ਹਾਂ ਕਿ ਸੱਚੇ ਪਾਤਸ਼ਾਹ ਰਹਿਮਤ ਕਰਿਓ ਕਿ 5 ਸਾਲ ਇਹਨਾਂ ਸਾਰਿਆਂ ਦੇ ਕੋਲੋਂ, 10ਾਂ ਦੇ ਕੋਲੋਂ ਵਧੀਆ ਸੇਵਾ ਲਿਓ, ਇਹ ਰਲ ਮਿਲ ਕੇ ਰਹਿਣ, ਆਪਸ ਵਿੱਚ ਹੀ ਤਾਲਮੇਲ ਰੱਖਣ, ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਲਈ ਘਰ ਘਰ ਜਾ ਕੇ ਉਹਨਾਂ ਦਾ ਹੱਲ ਕਰਨ, ਜਿਹੜਾ ਪਿੰਡ ਦਾ ਵਿਕਾਸ ਆ, ਪਿੰਡ ਦੇ ਵਿੱਚੋਂ ਗੰਦਗੀ ਆ, ਉਹਨੂੰ ਖਤਮ ਕਰਨ ਦੇ ਜਿਹੜੇ ਆ ਯਤਨ ਜੋ ਪਹਿਲੀ ਪੰਚਾਇਤ ਨੇ ਕੀਤੇ ਆ, ਮੈਨੂੰ ਆਸ ਆ ਪੂਰੀ ਕਿ ਇਹ ਵੀ ਪੰਚਾਇਤ ਇਸੇ ਤਰ੍ਹਾਂ ਹੀ ਕੰਮ ਕਰੇਗੀ। ਕੰਮ ਕਰਕੇ ਆਪਣੇ ਪਿੰਡ ਨੂੰ ਇਲਾਕੇ ਦੇ ਵਿੱਚ ਇੱਕ ਵਧੀਆ, ਮਤਲਬ ਜਿਹੜਾ ਨਾਲੀ ਰਹਿਤ ਪਿੰਡ ਇਹ ਬਣ ਚੁੱਕਾ ਆ, ਇਹਨੂੰ ਸੁੰਦਰ ਬਣਾਉਣ ਦੀ ਲੋੜ ਆ। ਸੁੰਦਰ ਬਣਾਉਣ ਦੇ ਵਿੱਚ ਇਹ ਪੰਚਾਇਤ ਜਿਹੜੀ ਆ ਬਹੁਤ ਵੱਡਾ ਯੋਗਦਾਨ ਪਾਵੇਗੀ। ਦੂਸਰੀ ਗੱਲ ਵੀ ਜਿਹੜਾ ਨਸ਼ਿਆਂ ਦਾ ਦਰਿਆ ਜੋ ਪੰਜਾਬ ਦੇ ਵਿੱਚ ਚੱਲਦਾ ਪਿਆ, ਉਹਦੇ ਤੇ ਅਸੀਂ ਬੜੀ ਗੰਭੀਰਤਾ ਨਾਲ ਵਿਚਾਰ ਕਰਨੀ ਆ। ਉਹਦੇ ਲਈ ਮੈਂ ਮਨ ਦੇ ਵਿੱਚ ਸੋਚ ਲਿਆ, ਵਿਚਾਰ ਲਿਆ ਕਿ ਮੈਂ ਆਪਣੀ ਪੰਚਾਇਤ ਸਾਰੀ ਨੂੰ ਨਾਲ ਲੈ ਕੇ, ਜਿੰਨੇ ਮੇਰੇ ਵੀਰ ਆ ਇਹਨਾਂ ਨੂੰ ਨਾਲ ਲੈ ਕੇ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਜਿਹੜਾ ਨਸ਼ਿਆਂ ਨੂੰ, ਆਪਣੇ ਬੱਚੇ ਜਿਹੜੇ ਦਲਦਲ ਦੇ ਵਿੱਚ ਫਸ ਗਏ ਆ, ਉਹਨਾਂ ਨੂੰ ਬਾਹਰ ਕੱਢਣ ਦਾ ਅਸੀਂ ਪੂਰਾ ਯਤਨ ਕਰਾਂਗੇ। ਰਾਣੀਪੁਰ ਦੇ ਵਿੱਚੋਂ ਜਿਹੜਾ ਨਸ਼ੇ ਦਾ ਕੋਹੜ ਆ, ਉਹਨੂੰ ਕੱਢਣ ਦਾ ਜਿਹੜਾ ਯਤਨ ਕਰਾਂਗੇ। ਉਹਨੂੰ ਪ੍ਰਸ਼ਾਸਨ ਨੂੰ ਪਹਿਲਾਂ ਭਰੋਸੇ 'ਚ ਲਵਾਂਗੇ, ਫੇਰ ਜਿਹੜੇ ਬੱਚੇ ਕੰਮ ਕਰਦੇ ਆ ਉਹਨਾਂ ਦੇ ਅੱਗੇ ਬੇਨਤੀ ਕਰਾਂਗੇ। ਸਾਰਿਆਂ ਨੂੰ ਬੇਨਤੀ ਕਰਕੇ ਨਸ਼ਿਆਂ ਦੇ ਕੋਹੜ ਦੇ ਵਿੱਚੋਂ ਬਾਹਰ ਕੱਢਣ ਦੀ ਸਾਡੀ ਪੰਚਾਇਤ ਜਿਹੜੀ ਆ ਤੇ ਸਾਡਾ ਸਾਰਾ ਨਗਰ, ਮੇਰੇ ਸਤਿਕਾਰਯੋਗ ਜਿੰਨੇ ਵੀਰ ਨੇ, ਉਹ ਸਾਰੇ ਆਪਾਂ ਰਲ ਮਿਲ ਕੇ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਇਹ ਪਾਉਣ ਦੀ ਸਾਨੂੰ ਲੋੜ ਆ। ਮੈਨੂੰ ਆਸ ਆ ਕਿ ਸਾਰੇ ਸਹਿਯੋਗ ਕਰਨਗੇ। ਤਾਂ ਸਾਰਿਆਂ ਦਾ, ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਮੇਰੇ ਨਗਰ ਦਾ ਬਹੁਤ ਬਹੁਤ ਧੰਨਵਾਦ, ਗੁਰੂ ਮਹਾਰਾਜ ਦਾ ਧੰਨਵਾਦ, ਜਿਨ੍ਹਾਂ ਨੇ ਸਾਡੇ ਤੇ ਕਿਰਪਾ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਬਹੁਤ ਇਤਿਹਾਸਕ ਦਿਨ ਹੈ, ਜੋ ਸਾਡੇ ਪਿੰਡ ਦੀ ਪੰਚਾਇਤ ਆ, ਪਾਰਟੀ ਤੋਂ ਉੱਪਰ ਉੱਠ ਕੇ ਸਰਬਸੰਮਤੀ ਦੇ ਨਾਲ ਸਾਡੀ ਪੰਚਾਇਤ ਬਣੀ ਆ। ਮੈਂ ਸਮਝਦਾ ਕਿ ਸਾਡਾ ਕੋ 50 ਸਾਲ ਦਾ ਜਿਹੜਾ ਰਿਕਾਰਡ ਸੀਗਾ, ਉਹ ਟੁੱਟਾ ਆ। ਅਸੀਂ ਗੁਰੂ ਘਰ ਖੜ੍ਹੇ ਹੋ ਕੇ ਇਹੀ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਜਿਹੜਾ ਸਾਡਾ ਪਿੰਡ ਦਾ ਸਹਿਯੋਗ ਹੈ, ਬਣਿਆ ਰਹੇ। ਬਾਕੀ ਜੋ ਚੰਦੀ ਸਾਹਿਬ ਨੇ ਦੱਸਿਆ ਕੁਝ ਨਸ਼ਿਆਂ ਬਾਰੇ, ਇਹ ਸਾਡੀ ਵੀ ਪੂਰੀ ਕੋਸ਼ਿਸ਼ ਆ ਕਿ ਜੋ ਨਸ਼ਾ ਸਾਡੇ ਪਿੰਡ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਇਹ ਤਦੇ ਹੀ ਮੁੱਕਣਾ ਜੇ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਇਸੇ ਤਰ੍ਹਾਂ ਸਾਰੀਆਂ ਸਰਬਸੰਮਤੀਆਂ ਦੇ ਨਾਲ ਪੰਚਾਇਤਾਂ ਬਣਾਵਾਂਗੇ ਤੇ ਫੇਰ ਹੀ ਨਸ਼ੇ ਦੀ ਜਿਹੜੀ ਲਾਹਨਤ ਹੈ ਖਤਮ ਹੋ ਸਕਦੀ ਹੈ, ਨਹੀਂ ਤਾਂ ਉੱਦਾਂ ਨਹੀਂ ਹੋ ਸਕਦੀ। ਤੋ ਮੈਂ ਆਸ ਰੱਖਦਾ ਕਿ ਜਿਹੜੀ ਸਾਡੀ ਨਵੀਂ ਪੰਚਾਇਤ ਬਣੀ ਆ, ਸਾਰੇ ਸਮੁੱਚੇ ਮੈਂਬਰ ਰਜਿੰਦਰ ਸਿੰਘ ਜੀ ਚੰਦੀ ਔਰ ਉਹਨਾਂ ਦੇ ਘਰੋਂ ਬੀਬੀ ਜਸਵੀਰ ਕੌਰ ਜੀ, ਬੜੇ ਪੜ੍ਹੇ ਲਿਖੇ ਸੂਝਵਾਨ ਸਰਪੰਚ ਬਣਾਏ ਗਏ ਹਨ। ਔਰ ਮੈਨੂੰ ਉਹਨਾਂ ਤੇ ਪੂਰੀ ਆਸ ਆ ਕਿ ਜਿੰਨਾ ਇਹਨਾਂ ਨੇ ਪਿਛਲਾ ਸਾਰਾ ਪਿੰਡ ਦਾ ਕੰਮ ਕੀਤਾ ਹੈ, ਬਾਹਰੋਂ ਪੈਸਾ ਮੰਗਵਾ ਕੇ, ਹਾਂਜੀ, ਤੂੰ ਸਾਰਾ ਜਿੰਨਾ ਵੀ ਸੀਗਾ ਨਾਲੀਆਂ ਵਗੈਰਾ ਉਹ ਸਾਰੀ ਬੰਦ ਕਰਕੇ ਸੀਵਰੇਜ ਪਾਏ ਆ, ਤੇ ਮੈਂ ਸਮਝਦਾ ਇਹਨਾਂ ਦੀ ਬਹੁਤ ਵੱਡੀ ਇੱਕ ਦੇਣ ਆ। ਤੇ ਮੈਂ ਤਾਂ ਇਹੀ ਪਰਮਾਤਮਾ ਮੂਹਰੇ ਅਰਦਾਸ ਕਰੂੰਗਾ, ਆਪਣੇ ਨਗਰ ਮੂਹਰੇ ਸਾਰਿਆਂ ਨੂੰ, ਭਰਾਵਾਂ ਨੂੰ, ਵੀਰਾਂ ਨੂੰ, ਭੈਣਾਂ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਦੇ ਨਾਲ ਆਪਾਂ ਮੋਢੇ ਨਾਲ ਮੋਢਾ ਲਾ ਕੇ ਚੱਲੀਏ, ਤਾਂ ਕਿ ਅੱਗੇ ਜਿਹੜੇ ਕੰਮ ਅਧੂਰੇ ਪਏ ਆ ਉਹ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।